ਸਕੂਲ ਜਾਣ ਤੋਂ ਅਸੀਂ ਪਰਹੇਜ਼ ਸੀ ਕਰਦੇ, ਘਰ ਦੇ ਕੁੱਟ ਤੋਂ ਪਰਹੇਜ਼ ਪਰ ਕਰਦੇ ਨਾ। ਐਸਾ ਕੋਈ ਦਿਨ ਨਾ ਜਾਂਦਾ ਜਿੱਦਣ ਕੰਨ ਤੇ ਦੋ ਧਰਦੇ ਨਾ। ਛੁੱਟੀ ਵਾਲੇ ਦਿਨ ਵੀ ਗਲਤੀ ਨਾਲ ਕੁੱਟਦੇ, ਨਾਲੇ ਉਦੋਂ ਕਿਹੜਾ ਸੌਰੀ ਆਂਹਦੇ ਸੀ। ਸਾਡੇ ਵੇਲਿਆਂ ਦੇ ਵਿੱਚ ਘਰਦੇ ਸਕੂਲ ਤੱਕ ਕੁੱਟਦੇ ਜਾਂਦੇ ਸੀ। ਛੁੱਟੀ ਲਈ ਹਰ ਰੋਜ਼ ਨਵਾਂ ਬਹਾਨਾ ਲੱਭ ਲੈਣਾ, ਅਸੀਂ ਵੀ ਨਾ ਦੱਬਦੇ। ਸਾਰੇ ਘਰ ਦੇ ਰਲ ਕੇ ਸਾਨੂੰ ਕੁੱਟਣ ਦੇ ਨਿੱਤ ਨਵੇਂ ਤਰੀਕੇ ਲੱਭਦੇ। ਨੰਬਰ ਜਦੋਂ ਘੱਟ ਆਉਂਦੇ, ਫਿਰ ਲੱਤਾਂ ਦੇ ਨਾਲ ਬੰਨ੍ਹਦੇ ਸੀ। ਸਾਡੇ ਵੇਲਿਆਂ ਦੇ ਵਿੱਚ ਘਰਦੇ ਸਕੂਲ ਤੱਕ ਕੁੱਟਦੇ ਜਾਂਦੇ ਸੀ।